ਅੰਮ੍ਰਿਤਸਰ ਜ਼ਿਲ੍ਹੇ ਦੇ ਸਮੂਹ ਕਿਸਾਨਾਂ ਵੱਲੋਂ ਹਲਕਾ ਰਾਜਾਸਾਂਸੀ ਦੇ ਪਿੰਡ ਝੰਜੋਟੀ ਵਿਖੇ ਪਿੰਡ ਵਾਸੀਆਂ ਦੇ ਸਾਂਝੇ ਸਹਿਯੋਗ ਨਾਲ Punjab ਸਰਕਾਰ ਵੱਲੋਂ ਲੈਂਡ ਪੂਲਿੰਗ ਐਕਟ ਅਧੀਨ ਜੋ ਕਿਸਾਨਾਂ ਦੀ ਜ਼ਮੀਨ ਐਕਵਾਇਰ ਕੀਤੀ ਜਾ ਰਹੀ ਹੈ, ਉਸ ਦਾ ਵਿਰੋਧ ਕੀਤਾ ਗਿਆ। ਉਪਰੰਤ ਸਮੂਹ ਕਿਸਾਨਾਂ ਦੇ ਪਿੰਡ ਵਾਸੀਆਂ ਵੱਲੋਂ ਇੱਕ ਰੋਸ ਮਾਰਚ ਕੱਢਿਆ ਗਿਆ ਤੇ ਇਸ ਬਾਬਤ ਉਹਨਾਂ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ।
ਪ੍ਰੋਗਰਾਮ ਦੱਸੋ ਕੀ ਹੈ?
ਮੈਂ ਕਰਮਜੀਤ ਸਿੰਘ ਨੰਗਲੀ, ਜ਼ਿਲ੍ਹਾ ਪ੍ਰਧਾਨ ਅੰਮ੍ਰਿਤਸਰ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ। ਇਸ ਵਕਤ ਆਪਾਂ ਖਲੋਤੇ ਹੋਏ ਹਾਂ ਜੀ ਪਿੰਡ ਝੰਜੋਟੀ। ਪਿੰਡ ਝੰਜੋਟੀ ਦੇ ਵਿੱਚ ਅੱਜ ਸਾਰਾ ਪਿੰਡ ਇਕੱਤਰ ਹੋਇਆ, ਕਿਉਂਕਿ ਇੱਥੇ ਗ੍ਰਾਮ ਸਭਾ ਦਾ ਮਤਾ ਇਹਨਾਂ ਪਿੰਡ ਵਾਲਿਆਂ ਨੇ ਪਾਉਣਾ। ਉਸ ਤੋਂ ਪਹਿਲਾਂ ਕਿਸਾਨ ਯੂਨੀਅਨ ਦੀ ਇੱਕ ਵੱਡੀ ਮੀਟਿੰਗ ਜਿਹੜੀ ਆ ਉਹ ਪਿੰਡ ਦੇ ਵਿੱਚ ਹੋਈ ਆ। ਇਹ ਜਿਹੜਾ ਪਿੰਡ ਅੱਜ ਇਕੱਠਾ ਇਸ ਕਰਕੇ ਹੋਇਆ ਕਿ ਕਿਸੇ ਟਾਈਮ ਲੋਕਾਂ ਨੇ ਬਦਲਾਅ ਦੀ ਸਰਕਾਰ ਲਿਆਂਦੀ ਸੀ, ਆਪ ਦੀ ਸਰਕਾਰ, ਜਿਹੜੇ ਕਹਿੰਦੇ ਸੀ ਸਰਦਾਰ ਭਗਤ ਸਿੰਘ ਦੀ ਸੋਚ ਤੇ ਪਹਿਰਾ ਦਵਾਂਗੇ, ਬਾਬਾ ਸਾਹਿਬ ਅੰਬੇਦਕਰ ਦੀ ਸੋਚ ਤੇ ਪਹਿਰਾ ਦਵਾਂਗੇ।
ਇੱਕ ਤੁਹਾਨੂੰ ਪੁੱਛਣਾ ਚਾਹੁੰਦੇ ਹਾਂ, ਜਿਹੜਾ ਕੱਲ੍ਹ ਇਹਨਾਂ ਮੰਤਰੀ ਮੰਡਲ ਵਿੱਚ ਫੈਸਲਾ ਲਿਆ ਕਿ ਜਿਹੜੇ ਲੈਂਡ ਪੂਲਿੰਗ ਨੀਤੀ ਅਧੀਨ ਜਿਹੜੀਆਂ ਸੋਧਾਂ ਕੀਤੀਆਂ ਨੇ ਮਨਜ਼ੂਰ, ਉਹਦੀ ਕੀ ਹਿਸਾਬ ਕਿਤਾਬ ਹੈ ਜੀ?
ਮੈਂ ਤੁਹਾਨੂੰ ਇਹੋ ਦੱਸਣਾ ਚਾਹੁੰਦਾ ਕਿ ਜਦੋਂ ਚੰਡੀਗੜ੍ਹ ਬਣਿਆ ਉਦੋਂ ਸਿਰਫ 9000 ਏਕੜ ਜਿਹੜੇ ਵਾ ਜ਼ਮੀਨ ਉਹ ਕਿਸਾਨਾਂ ਦੇ ਕੋਲ ਲਈ ਗਈ ਤੇ ਚੰਡੀਗੜ੍ਹ ਜਿਹੜਾ ਵਾ ਉਹ ਅੱਜ ਤੱਕ ਪੂਰਾ ਪ੍ਰਫੁੱਲਤ ਨਹੀਂ ਹੋਇਆ, ਜਿਹਨੂੰ ਬਣੇ ਨੂੰ ਕਈ ਚਿਰ ਹੋ ਗਿਆ ਵਾ। ਤੇ ਅੱਜ ਕੱਲੇ ਲੁਧਿਆਣੇ ਵਿੱਚ 24,000 ਏਕੜ ਤੇ ਅੰਮ੍ਰਿਤਸਰ ਦੇ ਵਿੱਚ 4600 ਏਕੜ ਜਿਹੜਾ ਵਾ ਉਹ ਅੰਮ੍ਰਿਤਸਰ ਦੇ ਵਿੱਚ, ਇੱਥੇ ਇਸ ਤਰ੍ਹਾਂ ਸਾਰੇ ਜ਼ਿਲ੍ਹਿਆਂ ਦੇ ਵਿੱਚ, ਪੂਰੇ Punjab ਦੇ ਵਿੱਚ ਲੈਂਡ ਪੂਲਿੰਗ ਦੇ ਨਾਂ ਤੇ ਕਲੋਨੀਆਂ ਕੱਟ ਰਹੇ ਆ। ਦੂਜੀ ਗੱਲ ਇਹ ਕਿ ਚਾਹੇ ਅੱਜ ਕਣਕ ਦਾ ਭੰਡਾਰ ਹੋਵੇ, Punjab ਦੇ ਵਿੱਚੋਂ ਸਿਰਫ 10% ਜਿਹੜੀ ਪੂਰੇ ਭਾਰਤ ਦੇ ਵਿੱਚੋਂ ਜਿਹੜੀ ਖੇਤੀ ਹੁੰਦੀ ਆ, ਭਾਰਤ ਦੇ ਮੁਕਾਬਲੇ 10% ਕਣਕ ਜਿਹੜੀ ਆ ਉਹ ਆਪਣੇ Punjab 'ਚ ਬੀਜੀ ਜਾਂਦੀ ਆ। ਪਰ ਜਿਹੜੀ ਇੱਥੋਂ ਦੀ ਉਪਜਾਊ ਜ਼ਮੀਨ ਆ ਉਹ ਭੰਡਾਰ ਭਰਦੀ ਆ 51%, ਬੀਜੀ ਜਾਂਦੀ ਸਿਰਫ 10% ਤੇ ਭੰਡਾਰ ਭਰਦੀ 51%। ਫਿਰ ਸਰਦਾਰ ਭਗਵੰਤ ਸਿੰਘ ਮਾਨ ਐਡੀ ਮਾੜੀ ਨੀਤੀ ਲੈ ਕੇ ਕਿਹੜੇ ਤਰੀਕੇ ਨਾਲ Punjab ਦੀਆਂ ਜ਼ਮੀਨਾਂ ਨੂੰ ਬੰਜਰ ਬਣਾਉਣ ਵੱਲ ਚੱਲਿਆ? ਤੇ ਜਿਹੜੀ ਤੁਸੀਂ ਗੱਲ ਕੀਤੀ ਕੱਲ ਇਹਨਾਂ ਨੇ, ਮੈਂ ਉੱਥੇ ਬਹੁਤ ਵੱਡੀ ਪੱਧਰ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹਦੋਂ ਪਹਿਲਾਂ ਮੋਦੀ ਸਾਹਿਬ ਵੀ ਇਸ ਤਰ੍ਹਾਂ ਕਰਦੇ ਰਹੇ, ਬਿਲਕੁਲ ਮੋਦੀ ਸਾਹਿਬ ਵਾਲੇ ਰਾਹਾਂ ਤੇ ਆ। ਇਹਨਾਂ ਨੇ ਬਗੈਰ ਜ਼ਮੀਨ, ਜਿਨ੍ਹਾਂ ਦੀ ਜ਼ਮੀਨ ਨਹੀਂ ਆ, ਉਹ ਲੋਕ ਉੱਥੇ ਇਕੱਠੇ ਕੀਤੇ, ਉਹਨਾਂ ਕੋਲ ਹੱਥ ਖੜੇ ਕਰਾਏ ਤੇ ਕਿਸਾਨਾਂ ਨੂੰ ਜਿਹੜਾ ਵਾ ਤਰ੍ਹਾਂ ਤਰ੍ਹਾਂ ਦਾ ਆਪਣੇ ਲਾਲਚ ਵਿੱਚ ਲਿਆ ਕੇ, ਜਿਸ ਤਰ੍ਹਾਂ ਨਾ ਮੈਂ ਤੁਹਾਨੂੰ ਯਾਦ ਕਰਾਉਣਾ ਚਾਹੁੰਦਾ, ਗੱਲ ਥੋੜੀ ਜੀ ਚਾਹੇ ਲੰਮੀ ਲੱਗੇ, ਪਰ ਜਦੋਂ ਇਹ ਆਪ ਦੀ ਸਰਕਾਰ ਆਉਂਦੀ ਸੀ ਉਸ ਵਕਤ ਇਹ ਐਂ ਲੱਗਦਾ ਇਹ ਲੋਕ ਕਹਿੰਦੇ ਧਰਨੇ ਮੁਜ਼ਾਹਰੇ ਖਤਮ ਹੋ ਜਾਣਗੇ, ਬਦਲਾਅ ਆਊਗਾ, ਪਰ ਉਦੋਂ ਨਾਲੋਂ ਵਧੇ ਆ ਤੇ ਲੋਕ ਉਹਦੇ ਨਾਲੋਂ ਵੱਧ ਆਵਾਜ਼ਾਰ ਆ। ਇਸੇ ਤਰ੍ਹਾਂ ਇਹ ਜਿਹੜਾ ਵਾ ਇਹ ਉਹਨਾਂ ਨੂੰ ਕਿਸਾਨਾਂ ਨੂੰ ਇੱਕ ਤਰ੍ਹਾਂ ਭਰਮਾਂਤੀ 'ਚ ਲਿਆ ਕੇ ਵੀ ਤੁਹਾਨੂੰ ਲੱਖ ਲੱਖ ਦੇਵਾਂਗੇ, 50,000 ਦੇਵਾਂਗੇ, ਜਦੋਂ ਕਿ ਇਹਨਾਂ ਕੋਲ ਕੋਈ ਵੀ ਹਜੇ ਤੱਕ।
ਨਹੀਂ, ਤੁਹਾਡੀ ਗੱਲ ਨੂੰ ਟੋਕਦੇ ਆ, ਤੁਸੀਂ ਕਿਸਾਨ ਕਹਿ ਰਹੇ, ਉਹਨਾਂ ਨੇ ਕਿਹਾ ਕਿ ਸਰਪੰਚ, ਉਹ ਸਰਪੰਚ ਕਿਹੜੇ ਨੇ, ਸਾਨੂੰ ਇਹ ਨਹੀਂ ਪਤਾ ਲੱਗਾ ਜੀ।
ਉਹ ਸਾਰੇ ਉਹਨਾਂ ਦੇ ਵੇਖੋ, ਇਹਦੇ ਵਿੱਚ ਇੱਕ ਬੇਨਤੀ ਆ ਜੀ, ਜਦੋਂ ਕਿਸੇ ਦੀ ਸਰਕਾਰ ਹੋਵੇ ਨਾ ਉਦੋਂ ਸਰਪੰਚਾਂ ਦੇ ਉੱਤੇ ਦਬਾਅ ਪਾ ਕੇ ਕਈ ਤਰ੍ਹਾਂ ਦੇ ਕੰਮ ਜਿਹੜੇ ਆ ਉਹ ਕਰਵਾਏ ਜਾਂਦੇ ਆ, ਚਾਹੇ ਕਿਸੇ ਦਾ ਮਨ ਮੰਨੇ ਚਾਹੇ ਨਾ ਮੰਨੇ। ਉਸ ਵਕਤ ਉਹ ਸਰਪੰਚ ਜਿਹੜੇ ਆਮ ਆਦਮੀ ਪਾਰਟੀ ਦੇ ਆ ਉਹਨਾਂ ਦੇ ਦਬਾਅ ਅਧੀਨ ਇਹ ਕੰਮ ਕਰਕੇ ਹੋਣਗੇ, ਪਰ ਮੇਰਾ ਮੰਨਣਾ ਵੀ ਜੇ ਇਨਕੁਆਇਰੀ ਕੀਤੀ ਜਾਵੇ ਉਹ ਸਰਪੰਚ ਵੀ ਜਾਲੀ ਪਾਏ ਜਾਣਗੇ, ਕਿਉਂਕਿ ਬਹੁਤ ਸਾਰੀਆਂ ਜਦੋਂ ਅੰਦੋਲਨ ਚੱਲਦਾ ਸੀਗਾ ਉਦੋਂ ਯੂਨੀਅਨਾਂ ਦੇ ਵਿੱਚ ਜਾਲੀ ਵਿੱਚ ਬਣਾ ਕੇ ਤੇ ਇਸ ਵਕਤ ਅੰਦੋਲਨ ਨੂੰ ਰੋਲਣ ਦੀ ਕੋਸ਼ਿਸ਼ ਕੀਤੀ ਗਈ ਸੀ।
ਵੀ ਯੂਟਿਊਬਰਾਂ ਨੂੰ 2-2 ਲੱਖ ਰੁਪਈਆ ਤੇ ਆਪਣੀ ਮਸ਼ਹੂਰੀ ਕਰਾਉਣ ਵਾਸਤੇ ਕਈ ਕੁਝ, ਤੇ ਇਹਨਾਂ ਦੇ ਲਾਲਚੀ ਤਾਂ ਜਿਹੜੇ ਭੁੱਲਰ ਸਾਹਿਬ ਆ, ਉਹ ਵੱਡੀ ਪੱਧਰ ਤੇ ਮਸ਼ਹੂਰੀਆਂ ਕਰ ਰਹੇ ਵੀ ਇਹਦੇ ਨਾਲੋਂ ਚੰਗਾ ਐਕਟ ਕੋਈ ਨਹੀਂ ਆ। ਮੇਰੀ ਬੇਨਤੀ ਆ ਵੀ ਜਿੰਨੇ ਵੀ ਇਹਨਾਂ ਦੇ ਲੀਡਰ ਵਾ ਨਾ, ਉਹਨਾਂ ਸਾਰਿਆਂ ਕੋਲ ਭਾਵੇਂ ਕਿਸੇ ਕੋਲ 2 ਤੇ ਕਿਸੇ ਕੋਲ 10 ਤੇ ਕਈਆਂ ਕੋਲ 100-100, 200-200 ਕਿੱਲਾ ਵੀ ਜ਼ਮੀਨ ਆ, ਸਭ ਤੋਂ ਪਹਿਲਾਂ ਲੈਂਡ ਪੂਲਿੰਗ ਐਕਟ ਉਹਦੇ ਵਿੱਚ ਕਰਕੇ ਵਿਖਾਉਣ, ਤਾਂ ਕਿ ਲੋਕਾਂ ਦੇ ਸਾਹਮਣੇ ਇੱਕ ਮਿਸਾਲ ਪੇਸ਼ ਜਾਵੇ। ਇਹ ਜਿਹੜੀ ਜ਼ਮੀਨ ਹੈ ਵਾਹੀਯੋਗ ਸੀਗੀ, ਇਹ ਸਾਡਾ ਪੇਟ ਭਰਨ ਵਾਸਤੇ, ਸਾਡੇ ਲੋਕਾਂ ਵਿੱਚ ਜਿਹੜੀ ਭਾਈਚਾਰਕ ਸਾਂਝ ਸੀ, ਲੰਗਰ ਦੀ ਪ੍ਰਥਾ, ਉਹਦੇ ਵਾਸਤੇ ਸਾਡੇ ਕੋਲ ਹੀ, ਨਾ ਕਿ ਕਲੋਨੀਆਂ ਕੱਟਣ ਵਾਸਤੇ ਤੇ ਬਾਹਰੋਂ ਲਿਆ ਕੇ ਲੋਕਾਂ ਨੂੰ ਵਸਾਉਣ ਵਾਸਤੇ।
ਜਿਹੜੀ ਜ਼ਮੀਨ ਸਰਕਾਰ ਨੇ ਕਿਹਾ ਵੀ ਐਕਵਾਇਰ ਕੀਤੀ ਜਾਣੀ ਆ, ਉਹ ਜਿੰਨਾ ਚਿਰ ਉਹ ਵਿਕਦੀ ਨਹੀਂ, ਓਨਾ ਚਿਰ ਜਿਹੜੇ ਕਿਸਾਨ ਨੇ ਉਹ ਖੇਤੀ ਕਰ ਸਕਦੇ ਨੇ, ਇਹ ਵੀ ਕਿਹਾ ਉਹਨਾਂ ਨੇ ਕੱਲ੍ਹ।
ਨਹੀਂ ਗਾ, ਇਹ ਬਿਲਕੁਲ ਝੂਠ ਗੱਲਾਂ ਜੀ। ਸਾਡੇ ਨਾਲ ਚੱਲੇ ਸਰਕਾਰ, ਅਸੀਂ ਵਿਖਾ ਦਿੰਦੇ ਆ। ਸਾਨੂੰ ਦੱਸਣ ਵੀ ਨਿਊ ਅੰਮ੍ਰਿਤਸਰ ਦੇ ਵਿੱਚ ਮੇਰੇ ਖਿਆਲ ਨਾਲ 40-40 ਸਾਲ ਹੋ ਗਏ ਆ ਤੇ ਅੱਜ ਸੁਲਤਾਨਵਿੰਡ ਦੇ ਲੋਕਾਂ ਨੂੰ ਪੈਸੇ ਮਿਲਦੇ ਆ, ਹਜੇ ਤੱਕ ਨਹੀਂ ਪੈਸੇ, ਹਜੇ ਉਹ ਕੇਸੋ ਕੇਸੀ ਚੱਲਣ ਡੇ ਆ। ਆਪਾਂ ਪਿਛਲੇ ਦਿਨੀ ਉਦਾਹਰਨ ਵੇਖੀ ਆ ਮੋਹਾਲੀ ਦੇ ਵਿੱਚ ਕਿਸਾਨਾਂ ਨੂੰ ਜ਼ਮੀਨਾਂ ਦਿੱਤੀਆਂ ਨੇ, 2011 ਸਾਲ ਦੀਆਂ ਜ਼ਮੀਨਾਂ ਦਿੱਤੀਆਂ ਤੇ ਉਹਨਾਂ ਦੇ ਬੱਚੇ ਜਵਾਨ ਹੋ ਗਏ ਆ, ਪੜ੍ਹਾਈ ਤੋਂ ਰਹਿ ਗਏ, ਹੁਣ ਲੜਕੀਆਂ ਦੇ ਰਿਸ਼ਤੇ ਹੋਣ ਵਾਲੇ, ਉਹ ਕਹਿੰਦੇ ਵਿਆਹ ਤੋਂ ਬੈਠੇ ਆ, ਦਿਹਾੜੀ ਵੀ ਨਹੀਂ ਸਾਡੇ ਕੋਲ ਲੱਗਦੀ, ਕਿਉਂਕਿ ਉਹ ਸਾਡੇ ਉੱਤੇ ਇੱਕ ਲੇਬਲ ਲੱਗਾ ਵੀ ਅਸੀਂ ਸਰਦਾਰ ਵਾ, ਉਹ ਅਸੀਂ ਦਿਹਾੜੀ ਵੀ ਨਹੀਂ ਜਾ ਸਕਦੇ। ਤੇ ਜਿਹੜਾ ਸਾਡੇ ਘਰ ਦੇ ਹਾਲਾਤ ਵਾ, ਉਹ ਸਾਡੇ ਮਜ਼ਦੂਰਾਂ ਨਾਲੋਂ ਵੀ ਬੱਤਰ ਬਣੇ ਆ, ਸਾਡਾ ਨਾ ਮਰਨ ਵਾਲਾ ਨਾ ਜੀਣ ਵਾਲਾ, ਤੇ ਇਹੋ ਜਿਹੇ ਹਾਲਾਤ ਸਾਡੇ ਚੱਲ ਰਹੇ ਆ।
1 ਲੱਖ ਰੁਪਈਆ ਤੇ ਕੋਈ 50,000 ਰੁਪਈਆ ਦੇਣ ਦੀ ਵੀ ਗੱਲ ਕੀਤੀ, ਉਹ ਕੀ ਗੱਲ ਹੈ ਜੀ?
ਵੇਖੋ, ਜਦੋਂ ਆਪਾਂ ਨੂੰ ਨਵੇਂ ਨਵੇਂ ਕੋਈ ਵੀ ਗੱਲ ਨੂੰ ਕਿਸੇ ਨੂੰ ਆਪਣੇ ਵਲਾਵੇ 'ਚ ਲਿਆਉਣਾ ਹੋਵੇ, ਤਾਂ ਤਰ੍ਹਾਂ ਤਰ੍ਹਾਂ ਦੇ ਲਾਲਚ ਦਿੰਦੇ ਆ। ਇੱਥੇ ਤੇ ਸਾਡੀਆਂ ਕਣਕਾਂ ਜਿਹੜੀਆਂ ਵਾ ਉਹ ਝੜ ਗਈਆਂ ਵਾ ਸਾਰੀਆਂ ਗੜੇਮਾਰੀ ਦੇ ਨਾਲ, ਤੇ ਸਾਰੇ ਨੰਬਰ ਬਣਾ ਕੇ ਇੱਥੋਂ ਮੁੜ ਗਏ ਆ ਤੇ ਸਾਨੂੰ ਉਹਨਾਂ ਦਾ ਮੁਆਵਜ਼ਾ ਨਹੀਂ ਦਿੱਤਾ, ਤੇ ਫਿਰ ਸਾਨੂੰ ਲੱਖ ਲੱਖ ਲੈਣ ਵਾਸਤੇ ਕਿੰਨੇ ਧਰਨੇ ਮੁਜ਼ਾਹਰੇ ਕਰਨਾ ਪਿਆ ਕਰਨਗੇ, ਕਿਹੜੀ ਸਕੀਮ 'ਚ ਉਹ ਦਿਆ ਕਰਨਗੇ? ਕੋਈ ਉਹਨਾਂ ਦੇ ਕੋਲ ਨਹੀਂ, ਕਿਉਂਕਿ ਉਹਨਾਂ ਦੇ ਐਕਟ ਦੇ ਵਿੱਚ ਐਕਟ ਕੋਈ ਬਣਦਾ, ਤੁਸੀਂ ਸਿਆਣੇ ਜੇ ਸਾਡੇ ਨਾਲ, ਐਕਟ ਦਾ ਭਾਵ ਹੁੰਦਾ ਇੱਕ ਬਿੱਲ। ਜਦੋਂ ਬਿੱਲ ਦੇ ਵਿੱਚ ਲਿਖਿਆ ਵੀ 30,000 ਤੋਂ ਵੱਧ ਦੇ ਨਹੀਂ ਸਕਦੇ, ਉਹ 30,000 ਲੈਣ ਵਾਸਤੇ ਵੀ ਕਈ ਸਿਆਪੇ ਕਰਨੇ ਪੈਣਗੇ। ਪਰ ਜਿਹੜਾ ਲੱਖ ਵਾਲਾ ਵਾ, ਇਹ ਸਿਰਫ ਤੇ ਸਿਰਫ ਲੋਕਾਂ ਨੂੰ ਭਰਮਾਉਣ ਦੀ ਖਾਤਰ ਹੈ। ਪਿੰਡਾਂ ਦੇ ਵਿੱਚ ਆਉਣ ਲੋਕ, ਇਹਦਾ ਜਵਾਬ, ਜਿਸ ਤਰ੍ਹਾਂ ਇਹ ਕਹਿੰਦੇ ਨਾ ਗੜਾ ਤੋਂ ਗਲਾ ਹੋਤਾ, ਪਤਾ ਨਹੀਂ ਕਿੱਧਰ ਸੇ ਚਲਾ ਹੋਤਾ, ਉਹ ਇਹਨਾਂ ਦਾ ਜਿਹੜਾ ਜਵਾਬ ਇਹਨਾਂ ਨੂੰ ਲੋਕ ਦੇਣਗੇ।
ਪਰ ਕਈ ਕਿਸਾਨ ਵਿੱਚ ਵੀ ਹੈਗੇ ਨੇ ਜਿਨ੍ਹਾਂ ਦੀ ਸਰਕਾਰ ਵੱਡੇ ਪੱਧਰ ਤੇ ਅੱਗੇ ਹੋ ਕੇ ਲਿਆਂਦੀ ਹੈ ਜੀ।
ਵੇਖੋ, ਜਦੋਂ ਆਈ ਸੀ ਉਦੋਂ ਤੇ ਕਿਸੇ ਨੂੰ ਪਤਾ ਨਹੀਂ ਸੀ, ਉਦੋਂ ਤੇ ਸਾਡੇ ਵੀ ਬਹੁਤ ਸਾਰੇ ਸਾਥੀ ਜਿਹੜੇ ਯੂਨੀਅਨ 'ਚ ਚੱਲਦੇ ਆ, ਉਹ ਸਾਨੂੰ ਇਹ ਕਹਿੰਦੇ ਵੀ ਧਰਨੇ ਮਾਰ ਮਾਰ ਕੇ ਕਮਲੇ ਹੋ ਗਏ, ਹੁਣ ਇਹੋ ਜਿਹਾ ਬਦਲਾਅ ਲਿਆਵਾਂਗੇ ਧਰਨਾ ਨਹੀਂ ਮਾਰਨਾ ਪਊਗਾ। ਪਰ ਅੱਜ ਉਹੀ ਇਹ ਗੱਲ ਕਹਿ ਰਹੇ ਆ ਕਿ ਅੱਜ ਕਤਲ ਜਿੰਨੇ ਹੋ ਰਹੇ ਆ, ਹਰ ਗਲੀ 'ਚ ਹਰ ਮੋੜ ਚੌਰਾਹੇ ਤੇ ਕਤਲ ਹੋ ਰਿਹਾ, ਹਰ ਗਲੀ ਹਰ ਮੋੜ ਦੇ ਵਿੱਚ ਨਸ਼ਾ ਵਿਕ ਰਿਹਾ। ਜਿੰਨਾ ਕੁਝ ਇਹਨਾਂ ਨੇ ਕੀਤਾ ਵਾ, ਇੰਨਾ ਇਹਦੀਆਂ ਪਹਿਲਾਂ ਸਰਕਾਰਾਂ ਨੇ ਨਹੀਂ ਕੀਤਾ। ਇਹਨਾਂ ਨੇ ਉਹਨਾਂ ਨੂੰ ਚੰਗਾ ਕਹਾਤਾ ਸਰਕਾਰਾਂ ਨੂੰ।
ਨੰਗਲੀ ਸਾਹਿਬ, ਕਈ ਵਾਰੀ ਤੁਸੀਂ ਅੱਗੇ ਲਾ ਕੇ ਮੁੱਦੇ ਚੁੱਕਦੇ ਹੋ ਤੇ ਤੁਹਾਨੂੰ ਪੁਲਿਸ ਜਿਹੜੇ ਚੁੱਕ ਲੈਂਦੀ, ਇਹਦੇ ਬਾਰੇ ਕੀ ਕਹਿਣਾ ਜੀ?
ਵੇਖੋ, ਇਹਨਾਂ ਦੀ ਇਹ ਨੀਤੀ ਹੁੰਦੀ ਆ ਜੀ, ਜਿਹੜਾ ਵੀ ਸਰਕਾਰ ਦੇ ਖਿਲਾਫ ਬੋਲੇ ਉਹ ਸਰਕਾਰ ਦਾ ਬਾਗੀ ਹੁੰਦਾ। ਇਹ ਕਹਿੰਦੇ ਤੇ ਆਪਣੇ ਆਪ ਨੂੰ ਕਹਿੰਦੇ ਆ ਵੀ ਸਰਦਾਰ ਭਗਤ ਸਿੰਘ ਦੀ ਸੋਚ ਤੇ ਉੱਥੋਂ ਹੀ ਸਬਕ ਲੈ ਲੈਣ ਵੀ ਸਰਦਾਰ ਭਗਤ ਸਿੰਘ ਨੂੰ ਅੰਗਰੇਜ਼ਾਂ ਨੇ ਸਾਰੀ ਉਮਰ ਜੇਲ੍ਹ 'ਚ ਪਾ ਛੱਡਿਆ। ਇਹ ਨੀਤੀ ਇਹ ਭਗਤ ਸਿੰਘ ਵਾਲੀ ਤੇ ਨਹੀਂ ਚੱਲਦੇ, ਨੀਤੀ ਅੰਗਰੇਜ਼ਾਂ ਵਾਲੀ ਤੇ ਚੱਲਦੇ ਆ, ਪਰ ਲੋਕਾਂ ਨੂੰ ਲੁੱਟਣ ਵਾਸਤੇ ਭਗਤ ਸਿੰਘ ਦੀ ਫੋਟੋ ਜ਼ਰੂਰ ਲਾਉਂਦੇ ਆ।
ਜੇਕਰ ਇਹਨਾਂ ਨੇ ਜ਼ਮੀਨ ਅਕਵਾਇਰ ਕਰ ਲਈ, ਧੱਕੇਸ਼ਾਹੀ ਕੀਤੀ, ਤੇ ਫਿਰ ਕਿਸਾਨ ਯੂਨੀਅਨ ਤੇ ਪਿੰਡ ਵਾਲੇ ਜਿਹੜੇ ਜਿਨ੍ਹਾਂ ਦੀਆਂ ਜ਼ਮੀਨਾਂ ਅਕਵਾਇਰ ਹੋਈਆਂ, ਉਹ ਕੀ ਕਰਨਗੇ?
ਵੇਖੋ, ਇਹਦੇ ਵਿੱਚ ਇੱਕੋ ਗੱਲ ਵਾ ਜੀ, ਆਪਣੀਆਂ ਜ਼ਮੀਨਾਂ ਨੂੰ ਬਚਾਉਣ ਦੀ ਖਾਤਰ ਸਾਨੂੰ ਆਪਣੀ ਜਾਨ ਜਿਹੜੀ ਆ ਉਹ ਤਲੀ ਤੇ ਰੱਖਣੀ ਪਊਗੀ। ਆਪਾਂ ਰੱਖਦੇ ਆਏ, ਇਹ ਨਹੀਂ ਵੀ ਇਦੋਂ ਪਹਿਲਾਂ ਵੀ ਇਹ ਪਹਿਲੀ ਵਾਰੀ ਹੋਣ ਲੱਗਾ, ਬੜੀ ਵਾਰੀ। ਲੋਕਾਂ ਤੋਂ ਵੱਡੀ ਕੋਈ ਤਾਕਤ ਨਹੀਂ ਹੁੰਦੀ। ਜੇ ਲੋਕ ਉੱਠ ਖਲੋਣ ਤੇ ਲੋਕ ਜਿਹੜੇ ਆ ਉਹ ਰਾਜ ਪਲਟ ਦਿੰਦੇ ਆ, ਰਾਜ ਜਿਹੜੇ ਆ ਉਹ ਪਛਾਣ ਨੂੰ ਕਰ ਦਿੰਦੇ ਆ। ਇਹ ਲੋਕਾਂ ਦੀ ਤਾਕਤ ਜਿਹੜੀ ਜਦੋਂ ਪਿੰਡਾਂ 'ਚ ਵੜਨ ਤੋਂ ਬਾਅਦ ਲੋਕ ਇਹਨਾਂ ਨੂੰ ਜਿਹੜਾ ਇਹਨਾਂ ਦਾ ਡਾਇਲੋਗ ਮੈਂ ਅੱਗੇ ਵੀ ਆਖਿਆ, ਇਹਨਾਂ ਦੇ ਉੱਤੇ ਵਾਰ ਕਰਨਗੇ ਤੇ ਇਹ ਪਛਾਣ ਮੁੜਨਗੇ ਤੇ ਇਸੇ ਤਰ੍ਹਾਂ ਜਿਹੜੀਆਂ ਲੋਕੀ ਆਪਣੀਆਂ ਜ਼ਮੀਨਾਂ ਬਚਾਉਣ 'ਚ ਕਾਮਯਾਬ ਹੋਣਗੇ।
ਜਿਸ ਤਰ੍ਹਾਂ ਤੁਸੀਂ ਸਾਰੇ ਪਿੰਡ ਨੂੰ, ਪਿੰਡ ਝੰਜੋਟੀ 'ਚ ਸਾਰੀਆਂ ਪਾਰਟੀਆਂ ਲਾਮਬੰਦ ਹੋਈਆਂ, ਹਰ ਇੱਕ ਵਰਗ ਇੱਥੇ ਆ ਕੇ ਸਟੈਂਡ ਕੀਤਾ ਕਿਸਾਨਾਂ ਦੇ ਨਾਲ। ਕਿਸਾਨ ਜਥੇਬੰਦੀਆਂ ਇੱਕ ਕਿਉਂ ਨਹੀਂ ਹੁੰਦੀਆਂ? ਕਿਉਂਕਿ ਹਰ ਇੱਕ ਜਦੋਂ ਕੋਈ ਪ੍ਰੋਗਰਾਮ ਹੋਇਆ, ਅੱਧੇ ਬੰਦੇ ਵਿੱਚੋਂ ਇਹਨਾਂ ਚੋਂ ਵੱਖ ਹੋਏ ਨੇ, ਨਹੀਂ ਇਹ ਸਾਡੀ ਜਥੇਬੰਦੀ ਦੀ ਕਾਲ ਨਹੀਂ ਜੀ, ਉਹਨਾਂ ਕਹਿਣਾ ਸਾਡੇ ਜਥੇਬੰਦੀ ਦੀ ਕਾਲ ਨਹੀਂ। ਆ ਕੇ ਲੋਕਾਂ ਨੂੰ ਤੇ ਅਸੀਂ ਆ ਕੇ ਲਾਮਬੰਦ ਕਰਨ ਡਏ ਆ, ਪਰ ਇਹ ਜਿਹੜੀਆਂ ਸਾਡੀਆਂ ਜਥੇਬੰਦੀਆਂ ਇਹ ਇਕੱਠੀਆਂ ਹੋ ਕੇ ਸੰਯੁਕਤ ਮੋਰਚੇ ਵਾਂਗੂ ਇਕੱਠੀਆਂ ਕੰਮ ਕਿਉਂ ਨਹੀਂ ਕਰਦੀਆਂ?
ਵੇਖੋ, ਆਪਾਂ ਹੁਣ ਵੀ ਨਾਰੇ ਮਾਰਦੇ ਆਂ ਵੀ ਕੱਲੇ ਕੱਲੇ ਬਾਰ ਨਾ ਖਾਓ, ਇਕੱਠੇ ਹੋ ਕੇ ਅੱਗੇ ਆਓ। ਲੋਕ ਛਿੱਤਰਾਂ ਦੇ ਜ਼ੋਰ ਨਾਲ ਸਾਰਿਆਂ ਨੂੰ ਇੱਕ ਥਾਂ ਕਰ ਲੈਂਦੇ ਹੁੰਦੇ ਆ। ਜਦੋਂ ਇੱਕ ਮੁੱਦਾ ਬਣੇ, ਜਿਸ ਤਰ੍ਹਾਂ ਕਿ ਸਾਡਾ ਮੁੱਦਾ ਸੀਗਾ ਤਿੰਨ ਕਾਲੇ ਕਾਨੂੰਨ ਵਾਪਸ ਕਰਾਉਣੇ, ਲੋਕਾਂ ਨੇ ਸਾਰੇ ਇੱਕ ਥਾਂ ਕਰ ਲਏ ਸੀ, ਸਾਰੀਆਂ ਪਾਰਟੀਆਂ ਇੱਕ ਥਾਂ ਹੋ ਗਈਆਂ, ਸਾਰੇ ਲੋਕ, ਸਾਰੀਆਂ ਯੂਨੀਅਨਾਂ ਇੱਕ ਥਾਂ ਹੋ ਗਈਆਂ। ਹੁਣ ਇਹ ਫੇਰ ਜਿੱਡਾ ਵੱਡਾ ਐਕਟ ਇਹਨਾਂ ਨੇ ਲਿਆ ਕੇ Punjab ਦੇ ਵਿੱਚ ਲੜਾਈ ਇਹਨਾਂ ਨੇ ਸ਼ੁਰੂ ਕਰਨ ਦੀ ਕੋਸ਼ਿਸ਼ ਕੀਤੀ ਆ। ਆਉਣ ਵਾਲੇ ਦਿਨਾਂ ਵਿੱਚ ਤੁਸੀਂ ਵੇਖੋਗੇ ਸਾਰੀਆਂ ਜਥੇਬੰਦੀਆਂ ਇੱਕੋ ਥਾਂ ਹੋਣਗੀਆਂ।
ਇਸ ਸੰਬੰਧੀ ਕੋਈ ਤੁਹਾਡੀਆਂ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ ਮੀਟਿੰਗ ਚੱਲ ਰਹੀ ਹੈ?
ਚੱਲ ਰਹੀ ਹੈ, ਪੂਰੇ ਜੋਰਾਂ ਦੇ ਵਿੱਚ ਸਾਰੀਆਂ ਜਥੇਬੰਦੀਆਂ ਦੀ ਮੀਟਿੰਗ ਚੱਲ ਰਹੀ ਹੈ। ਕੱਲ ਪੰਧੇਰ ਸਾਹਿਬ ਵੀ, ਉਦੋਂ ਪਹਿਲਾਂ ਉਗਰਾਹਾਂ ਸਾਹਿਬ ਜਥੇਬੰਦੀ ਵੀ, ਸਾਡੇ ਵੱਲੋਂ ਵੀ ਕੱਲ ਨੂੰ ਆ। ਇਹਦੇ ਵਿੱਚ ਸਾਰੇ ਆਪਸ ਵਿੱਚ ਵੀ ਮੈਂ ਅੱਗੇ ਵੀ ਇੱਕ ਬੇਨਤੀ ਕੀਤੀ ਸੀ ਵੀ ਸਾਨੂੰ ਕਿਸਾਨਾਂ ਨੂੰ ਵੀ ਇਹ ਸਮਝਣਾ ਪਊਗਾ ਵੀ ਇਹ ਜਿਹੜੀ ਜ਼ਮੀਨ ਵਾ ਇਹ ਬਹੁਤ ਜ਼ਿਆਦਾ ਬੇਸ਼ਕੀਮਤੀ ਆ, ਇਹ ਸਾਡਾ ਸਰੀਰ ਤੇ ਜਾ ਸਕਦਾ ਪਰ ਸਾਨੂੰ ਜ਼ਮੀਨਾਂ ਵੇਚਣ ਤੋਂ ਗੁਰੇਜ਼ ਕਰਨਾ ਚਾਹੀਦਾ।
ਮੈਂ ਬਲਰਾਮ ਸਿੰਘ ਝੰਜੋਟੀ, ਜ਼ਿਲ੍ਹਾ ਆਗੂ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ। ਅੱਜ ਸਾਡੇ ਪਿੰਡ ਵੱਲੋਂ ਜੋ ਜਥੇਬੰਦੀ ਦੇ ਵੀ ਸਾਡੇ ਨੁਮਾਇੰਦੇ ਆਏ ਆ, ਬਹੁਤ ਵੱਡੀ ਪੱਧਰ ਤੇ ਸਾਰੀਆਂ ਪਾਰਟੀਆਂ ਨੇ ਹਰ ਇੱਕ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਜਿਹੜਾ ਇਕੱਠ ਕੀਤਾ ਪਿੰਡ ਦਾ, ਗ੍ਰਾਮ ਸਭਾ ਦਾ ਮਤਾ ਵੀ ਪਾ ਰਹੇ ਆ। ਸੋ ਉਹਦੇ ਸਬੰਧ ਵਿੱਚ ਸਾਰੀਆਂ ਬੀਬੀਆਂ ਭੈਣਾਂ, ਸਾਰੀ ਸੰਗਤ ਇਕੱਠੀ ਹੋਈ। ਜੋ ਲੈਂਡ ਪੂਲਿੰਗ ਐਕਟ ਸਰਕਾਰ ਲੈ ਕੇ ਆ ਰਹੀ ਆ, ਉਹਦੇ ਵਿਰੋਧ ਦੇ ਵਿੱਚ ਅੱਜ ਮਤਾ ਪੇਸ਼ ਕਰਨਾ ਵਾ। ਸੋ ਆਪਾਂ ਜਿੱਦਾਂ ਤੁਸੀਂ ਆ ਸਾਡੇ ਚਾਚੀ ਜੀ ਹੁਣਾਂ ਕਹਿ ਹੀ ਦਿੱਤਾ ਕਿ ਮਰ ਜਾਵਾਂਗੇ ਪਰ ਜ਼ਮੀਨ ਨਹੀਂ ਛੱਡਾਂਗੇ, ਕਿਉਂਕਿ ਇੱਥੇ ਸਾਡੇ ਵੱਡੇ ਵਡੇਰੇ ਬੜੀਆਂ ਧੁੱਪਾਂ ਤੇਹਾਂ ਕੱਟ-ਕੱਟ ਕੇ ਜ਼ਮੀਨਾਂ ਬਣਾਈਆਂ ਵਾ, ਕੋਈ ਸੌਖੀਆਂ ਨਹੀਂ ਬਣੀਆਂ। ਇਹਨਾਂ ਜ਼ਮੀਨਾਂ ਦਾ ਸਾਡੇ ਸਿਰ ਲੱਗੇ ਆ। ਸਾਨੂੰ ਬੰਦਾ ਸਿੰਘ ਬਹਾਦਰ ਨੇ ਜ਼ਮੀਨਾਂ ਜਿਹੜੀਆਂ ਵਾ ਆਪਣੇ ਬੱਚੇ ਦੇ ਮੂੰਹ ਵਿੱਚ ਦਿਲ ਪਵਾ ਕੇ ਫੇਰ ਜ਼ਮੀਨਾਂ ਲੈ ਕੇ ਦਿੱਤੀਆਂ ਸੀ। ਅੱਜ ਕਿੱਦਾਂ ਇਹ ਇਹਨਾਂ ਨੂੰ ਮੁਫਤ ਕਿੱਦਾਂ ਛੱਡ ਦਈਏ? ਕੋਈ ਰੇਹੜੀ ਤੋਂ ਆਪਣਾ ਕਿਸੇ ਦੀ ਰੇਹੜੀ ਤੋਂ ਇੱਕ ਨਿੰਬੂ ਚੁੱਕੀਏ ਤੇ ਉਹ ਵੀ ਅਗਲਾ ਆਂਹਦਾ ਵੀ ਫਿਰ ਪੈਸੇ ਕੱਢ ਪਹਿਲਾਂ।
ਜਿਸ ਤਰ੍ਹਾਂ ਦੇ ਸਰਕਾਰ ਫੈਸਲੇ ਲੈ ਰਹੀ ਆ, ਕੀ ਤੁਸੀਂ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਜਦੋਂ 2027 ਚ ਸਾਰਾ ਪਿੰਡ ਇਹਨਾਂ ਮਸਲਿਆਂ ਦਾ ਜਿਹੜੇ ਫੈਸਲੇ ਦਾ ਵਿਰੋਧ ਤਾਂ ਕਰੋਗੇ ਜੀ?
ਬਿਲਕੁਲ ਜੀ, ਇਹ ਗੱਲ ਦਾ ਜਵਾਬ ਭਗਵੰਤ ਮਾਨ ਸਾਹਿਬ ਕੋ ਆਉਣ ਵਾਲੇ 27 ਦੇ ਵਿੱਚ ਲਿਆ ਜਾਊਗਾ। ਅੱਜ ਸਾਰੀ ਪਾਰਟੀ ਬਾਜੀ ਤੋਂ, ਜਿੱਦਾਂ ਮੈਂ ਪਹਿਲਾਂ ਕਿਹਾ, ਆਮ ਪਾਰਟੀ ਦੇ ਵੀ ਸਾਰੇ ਸਾਡੇ ਪਿੰਡ ਦੇ ਨੁਮਾਇੰਦੇ, ਕਾਂਗਰਸ ਪਾਰਟੀ ਦੇ, ਅਕਾਲੀ ਦਲ ਦੇ, ਕਿਸਾਨ ਯੂਨੀਅਨ ਦੇ ਸਾਰੇ ਜਿੰਨੇ ਵੀ ਵਰਕਰ ਸਾਹਿਬਾਨ, ਬੀਬੀਆਂ ਭੈਣਾਂ, ਸਾਰਾ ਉਕੜਾ ਪਿੰਡ ਹੀ ਸਾਰਾ ਇਕੱਠਾ ਹੋਇਆ ਤੇ ਉਦੋਂ ਵੀ ਇਹਨਾਂ ਕੋਲ ਹਿਸਾਬ ਕਿਤਾਬ ਲਿਆ ਜਾਊਗਾ। ਸਾਡਾ ਡਲਾ ਤੋਂ ਡਲਾ ਹੋਤਾ ਹੈ, ਪਤਾ ਨਹੀਂ ਕਿੱਧਰ ਸੇ ਚਲਾ ਹੋਤਾ ਹੈ।
ਹਾਂਜੀ ਸਰਪੰਚ ਸਾਹਿਬ, ਦੱਸੋ ਅੱਜ ਦੇ ਪ੍ਰੋਗਰਾਮ ਬਾਰੇ।
ਅੱਜ ਪ੍ਰੋਗਰਾਮ ਜੀ, ਅੱਜ ਸਾਡੇ ਪਿੰਡ ਝੰਜੋਟੀ ਦੇ ਤੇਲੀ ਚੱਕ ਦੇ ਗ੍ਰਾਮ ਸਭਾ ਦਾ ਇਜਲਾਸ ਸਰਦਾਰ ਨਵਜੋਤ ਸਿੰਘ ਸਰਪੰਚ ਦੀ ਪ੍ਰਧਾਨਗੀ ਹੇਠ ਹੋਇਆ, ਜਿਹਦੇ ਵਿੱਚ ਇੱਕ ਮਤਾ ਪਾਸ ਕੀਤਾ ਗਿਆ ਕਿ ਅਸੀਂ ਪਿੰਡ ਝੰਜੋਟੀ ਦੀ ਤੇ ਤੇਲੀ ਚੱਕ ਦੀ ਇੱਕ ਵੀ ਇੰਚ ਜ਼ਮੀਨ, ਭਾਵੇਂ ਉਹ ਗ੍ਰਾਮ ਪੰਚਾਇਤ ਝੰਜੋਟੀ ਦੀ ਆ, ਭਾਵੇਂ ਕਿਸੇ ਦੀ ਮਾਲਕੀ ਦੀ ਆ, ਅਸੀਂ ਉਹ ਸਰਕਾਰ ਨੂੰ ਲੈਂਡ ਪੂਲ ਐਂਡ ਐਕਵਾਇਰ ਨਹੀਂ ਕਰਨ ਦੇਵਾਂਗੇ।
ਤੁਸੀਂ ਕਿਹਾ ਕਿ ਸਰਪੰਚ ਦੀ ਅਗਵਾਈ ਵਿੱਚ ਮਤਾ ਪਾਸ ਹੋਇਆ।
ਹਾਂਜੀ।
ਕੱਲ ਭਗਵੰਤ ਮਾਨ ਨੇ ਉੱਥੇ ਪਰਸੋਂ ਮੀਟਿੰਗ ਕੀਤੀ ਹੈ ਤੇ ਉਹਦੇ ਵਿੱਚ ਸਰਪੰਚ ਹੀ ਸੱਦੇ ਸੀ, ਉਹ ਸਰਪੰਚਾਂ ਨੂੰ ਭਰੋਸੇ ਵਿੱਚ ਲੈ ਕੇ ਤੁਹਾਡਾ ਇਸ ਬਾਰੇ ਕੀ ਕਹਿਣਾ?
ਵੇਖੋ ਜੀ, ਸਾਨੂੰ ਉਹ ਖਬਰਾਂ ਤੋਂ ਪਤਾ ਲੱਗਾ ਤੇ ਭਰੋਸੇ ਜੋ ਸੂਤਰਾਂ ਤੋਂ ਪਤਾ ਲੱਗਾ ਕਿ ਉਹਦੇ ਵਿੱਚ ਉਹਨਾਂ ਸਰਪੰਚਾਂ ਨੂੰ ਅੰਦਰ ਹੀ ਨਹੀਂ ਜਾਣ ਦਿੱਤਾ ਗਿਆ ਜਿਹੜੇ ਇਸ ਜ਼ਮੀਨ ਦੇ ਲੈਂਡ ਪੂਲ ਕਮੇਟੀ ਦੇ ਕੀਤੀ ਅਕਵਾਇਰ ਜ਼ਮੀਨ ਦੇ ਉਲਟ ਬਿਆਨ ਦੇਣਾ ਚਾਹੁੰਦੇ ਸੀ। ਸਿਰਫ ਉਹ ਸਰਪੰਚ ਅੰਦਰ ਜਾਣ ਦੇਣ ਦਿੱਤੇ ਆ ਜਿਹੜੇ ਆਪਣੇ ਉਹਨਾਂ ਦੇ ਹੱਕ 'ਚ ਬੋਲਦੇ ਸੀ। ਜਿਹੜੇ ਇਹਦੇ ਜ਼ਮੀਨ ਦੇ ਅਕਵਾਇਰ ਦੇ ਉਲਟ ਬੋਲਦੇ, ਉਹਨਾਂ ਅੰਦਰ ਨਹੀਂ ਜਾਣ ਦਿੱਤਾ ਗਿਆ।
ਹਾਂਜੀ, ਤੁਹਾਡਾ ਨਾਮ ਬੀਬੀ?
ਕੁਲਦੀਪ ਕੌਰ।
ਪਿੰਡ ਕਿਹੜਾ ਹੈ?
ਪਿੰਡ ਝੰਜੋਟੀ।
ਜਿਹੜੀ ਸਰਕਾਰ ਜ਼ਮੀਨ ਅਕਵਾਇਰ ਕਰ ਰਹੀ ਹੈ ਕਿਸਾਨਾਂ ਦੀ, ਉਹਦੇ ਵਿੱਚ ਸ਼ਾਇਦ ਤੁਹਾਡੇ ਪਿੰਡ ਦੀ ਵੀ ਜ਼ਮੀਨ, ਤੁਹਾਡੇ ਪਰਿਵਾਰਾਂ ਦੀ, ਤੁਹਾਡੀ ਵੀ ਜਾ ਰਹੀ ਹੈ। ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋ? ਤੁਹਾਡੇ ਦਲ ਦੇ ਮਨ ਵਿੱਚ ਕਿਹੜੇ ਵਲਵਲੇ ਆ ਸਰਕਾਰ ਦੇ ਸੰਬੰਧੀ?
ਅਸੀਂ ਭਾਜੀ ਨਹੀਂ ਦੇ ਸਕਦੇ, ਪੈਲੀ ਨਹੀਂ ਦੇ ਸਕਦੇ। ਸਾਡੇ ਆਨੇ ਵੱਡਿਆਂ ਨੇ ਬਹੁਤ ਆਪਣੀ ਕਮਾਈ ਕਰ ਕਰਕੇ ਤਰਲਿਆਂ ਨਾਲ ਬਣਾਈ ਸੀ। ਬੱਚਿਆਂ ਨੂੰ ਭੁੱਖਿਆਂ ਵੀ ਰਹਿ ਰਹਿ ਕੇ, ਬੱਚਿਆਂ ਨੇ ਕਰਜ਼ੇ ਬਣਾ ਲੈ ਲੈ ਕੇ ਪੈਲੀ ਬਣਾਈ ਆ। ਵੀਰ ਜੀ, ਅਸੀਂ ਪੈਲੀ ਨਹੀਂ ਦੇ ਸਕਦੇ। ਅਸੀਂ ਇਹਨਾਂ ਦੇ ਨਾਲ ਅਸੀਂ ਮਰ ਸਕਾਂਗੇ, ਪੈਲੀ ਨਹੀਂ ਦੇਵਾਂਗੇ, ਪਰ ਮਰਨਾ ਤੇ ਅਸੀਂ ਹੈਗਾ ਹੀ ਆ। ਤੇ ਪਹਿਲਾਂ ਅਸੀਂ ਇਹੋ ਦੱਸਾਂਗੇ ਕਿ ਅਸੀਂ ਸਾਰੇ ਇਕੱਠ ਆ ਸਾਡਾ ਨਗਰ ਦਾ, ਜੋ ਮੇਰੇ ਵੀਰ ਆ, ਭੈਣਾਂ ਵਾ, ਅਸੀਂ ਸਾਰੇ ਇਕੱਠੇ ਹੋਵਾਂਗੇ। ਅਸੀਂ ਪੈਲੀ ਨਹੀਂ ਦੇਵਾਂਗੇ, ਮਰ ਭਾਵੇਂ ਜਾਈਏ, ਪੈਲੀ ਨਹੀਂ ਅਸੀਂ ਦੇ ਸਕਦੇ। ਸਾਡੇ ਬੱਚਿਆਂ ਦੀ ਜਾਇਦਾਦ ਆ, ਅਸੀਂ ਭੁੱਖੇ ਰਹਿ ਰਹਿ ਕੇ ਵੀਰ ਜੀ ਬਣਾਈ ਆ ਪੈਲੀ, ਅਸੀਂ ਨਹੀਂ ਦੇ ਸਕਦੇ।